ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਹੈਗਾ ਸੀ ਜੀ ਸੰਡੇ, ਹਰਪਰਵੀਨ ਸਕੂਲ ਨਹੀਂ ਸੀ ਗਈ, ਇਹਨੂੰ ਸੀ ਅੱਜ ਛੁੱਟੀ ਤੇ ਸਵੇਰੇ ਸਵੇਰੇ ਲੱਗ ਗਈ ਸੀ ਇਹ ਬਰੂਨੋ ਨਾਲ ਮਸਤੀ ਕਰਨ। ਤੇ ਮੈਂ ਵੀ ਬਰੂਨੋ ਕੋਲ ਗਈ ਕਿਉਂਕਿ ਇਹਨੂੰ ਹੋਈ ਹੋਈ ਸੀ ਕਾਫੀ ਜ਼ਿਆਦਾ ਫੇਸ ਤੇ ਐਲਰਜੀ। ਤਾਂ ਫਿਰ ਮੈਂ ਵੇਖਿਆ ਫੇਸ ਤੇ ਕਾਫੀ ਜ਼ਿਆਦਾ ਐਲਰਜੀ ਵੱਧ ਗਈ ਸੀ, ਇਸ ਲਈ ਇਸ ਨੂੰ ਜ਼ਿਆਦਾਤਰ ਹੁਣ ਬੰਨ੍ਹ ਕੇ ਹੀ ਰੱਖਦੇ ਹਾਂ ਕਿਉਂਕਿ ਬਿਮਾਰੀ ਫੈਲਣ ਦਾ ਡਰ ਹੁੰਦਾ ਆ। ਤੇ ਇੱਧਰ ਇਹ ਸਵੇਰੇ ਸਵੇਰੇ ਕਹਿ ਰਹੀ ਸੀ ਮੈਨੂੰ, ਕਹਿੰਦੀ ਮੰਮਾ ਮੈਂ ਅੱਜ ਭਾਂਡਿਆਂ ਦੇ ਵਿੱਚ ਮਿੱਟੀ ਪਾ ਕੇ ਬੈਠੀ ਸੀ, ਕਹਿ ਰਹੀ ਸੀ ਮੈਂ ਬਣੀ ਹੋਈ ਹਾਂ ਸ਼ੈਫ, ਆ ਜਾਓ ਮੈਂ ਤੁਹਾਨੂੰ ਆਪਣੀ ਡਿਸ਼ ਟੇਸਟ ਕਰਾਨੀ ਆ। ਤੇ ਬਚਪਨ ਏਦਾਂ ਹੀ ਹੁੰਦਾ ਬੱਚਿਆਂ ਦਾ, ਅਸੀਂ ਵੀ ਛੋਟੇ ਹੁੰਦੇ ਆਪਾਂ ਸਾਰੇ ਹੀ ਏਦਾਂ ਕਰਦੇ ਹੁੰਦੇ ਆ। ਤੇ ਇੱਧਰ ਮੈਨੂੰ ਲੱਗਦਾ ਕਿ ਆਪਣੀ ਦਾਦੀ ਨਾਲ ਹੋ ਗਈ ਸੀ ਥੋੜੀ ਜਿਹੀ ਬਹਿਸ ਤੇ ਦੋਨਾਂ ਦੀ ਹੋ ਗਈ ਸੀ ਲੜਾਈ, ਕਿਉਂਕਿ ਮੰਮੀ ਇਹਨੂੰ ਡਾਂਟ ਰਹੇ ਸੀ ਕਿ ਤੂੰ ਸਵੇਰੇ ਸਵੇਰੇ ਹੀ ਮਿੱਟੀ ਪੱਟ ਕੇ ਟੋਏ ਕਰ ਦਿੰਨੀ ਆ ਤੇ ਭਾਂਡੇ ਭਰ ਕੇ ਬੈਠ ਜਾਂਦੀ ਆ, ਫਿਰ ਗੰਦੇ ਕਰ ਦਿੰਨੀ ਆ, ਧੋਂਦੀ ਨੀ। ਤੇ ਦੋਨੇ ਜਣੀਆਂ ਬਹਿਸ ਕਰ ਰਹੀਆਂ ਸੀ। ਇੱਧਰ ਮੰਮੀ ਮੈਨੂੰ ਕਹਿੰਦੀ ਮੰਮਾ ਮੇਰੀ ਸਾਈਕਲ ਨਾ ਤਿੰਨ ਸੌ ਸੱਠ ਡਿਗਰੀ ਘੁੰਮਦੀ ਆ। ਤੇ ਬੱਚਿਆਂ ਨੂੰ ਇਹ ਛੋਟੀਆਂ ਛੋਟੀਆਂ ਖੁਸ਼ੀਆਂ ਹੀ ਬਹੁਤ ਵੱਡੀਆਂ ਲੱਗਦੀਆਂ ਹੁੰਦੀਆਂ ਨੇ। ਤੇ ਮੈਂ ਇਹਦੇ ਨਾਲ ਥੋੜ੍ਹੀਆਂ ਗੱਲਾਂ ਕੀਤੀਆਂ, ਫਿਰ ਮੈਂ ਚਲੀ ਗਈ ਜੀ ਉੱਪਰ ਦੇਖਣ ਕੋਠੀ 'ਚ, ਕਿਉਂਕਿ ਤਿੰਨ ਚਾਰ ਦਿਨਾਂ ਤੋਂ ਮੇਰਾ ਗੇੜਾ ਹੀ ਨਹੀਂ ਸੀ ਲੱਗਿਆ। ਫਿਰ ਮੈਂ ਦੇਖਿਆ ਇੱਧਰ ਸਾਡੇ ਡਰੈਸਿੰਗ ਰੂਮ ਦਾ ਜਿਹੜਾ ਕਬਰਡ ਸੀ ਉਹ ਵੀ ਉਹਦਾ ਕੰਮ ਸਟਾਰਟ ਹੋ ਗਿਆ ਸੀਗਾ। ਡਰੈਸਿੰਗ ਰੂਮ ਦੇ ਵਿੱਚ ਦੋ ਕਬਰਡ ਬਣਨੇ ਸੀ, ਇੱਕ ਇਹ ਵਾਲਾ ਸੀਗਾ ਤੇ ਇੱਕ ਹੈਗਾ ਸੀ ਜੀ ਇਹ ਵਾਲਾ। ਡਰੈਸਿੰਗ ਰੂਮ ਦੇ ਕਬਰਡ ਦੇ ਅੰਦਰਲੀ ਸਾਈਡ ਮੈਂ ਬਹੁਤ ਹੀ ਲਾਈਟ ਕਲਰ ਦਾ ਮਾਈਕਾ ਲਗਵਾਇਆ ਆ, ਕਿਉਂਕਿ ਬਾਹਰੋਂ ਅਸੀਂ ਸੋਚਿਆ ਥੋੜਾ ਜਿਹਾ ਡਾਰਕ ਕਲਰ ਹੀ ਰੱਖਾਂਗੇ। ਫਿਰ ਮੈਂ ਆ ਕੇ ਨੀਚੇ ਪੀਤੀ ਆਪਣੀ ਕੌਫੀ। ਇਹ ਦਿਨ ਹੋ ਗਿਆ ਸੀ ਸਬਜ਼ੀ ਬਣਾਉਣ ਦਾ ਟਾਈਮ ਤੇ ਅੱਜ ਅਸੀਂ ਬਣਾ ਰਹੇ ਸੀ ਜੀ ਭਿੰਡੀ ਦੀ ਸਬਜ਼ੀ। ਫਿਰ ਮੈਂ ਚਲੀ ਗਈ ਸੀ ਮਾਰਕੀਟ 'ਚ ਤੇ ਮਾਰਕੀਟ ਤੋਂ ਆ ਕੇ ਮੈਂ ਕਾਫੀ ਥੱਕ ਗਈ ਸੀ ਤੇ ਫਿਰ ਮੈਂ ਸ਼ਾਮ ਨੂੰ ਦੁਬਾਰਾ ਫੇਰ ਗਈ ਉੱਪਰ, ਕਿਉਂਕਿ ਮੈਂ ਵੇਖਿਆ, ਸੋਚਿਆ ਕਿ ਚਲੋ ਵੇਖ ਕੇ ਆਉਂਦੀ ਹਾਂ ਅੱਜ ਕਿੰਨਾ ਕੁ ਕੰਮ ਹੋਇਆ। ਤੇ ਹਰਪਰਵੀਨ ਦਾ ਡਰੈਸਿੰਗ ਰੂਮ ਤਾਂ ਜੀ ਪੂਰਾ ਹੀ ਰੈਡੀ ਹੋ ਗਿਆ ਸੀਗਾ, ਸਾਰੇ ਲੂਵਰ ਪੈਨਲ ਵੀ ਡਨ ਹੋ ਗਏ ਸੀਗੇ। ਮੈਂ ਤੁਹਾਨੂੰ ਰੋਜ਼-ਰੋਜ਼ ਥੋੜਾ ਥੋੜਾ ਨਾਲ ਦੀ ਨਾਲ ਦਿਖਾ ਰਹੀ ਸੀ, ਬਟ ਅੱਜ ਇਹ ਸਾਰਾ ਫੁੱਲ ਕੰਪਲੀਟ ਹੋ ਗਿਆ ਸੀ। ਜਸਟ ਇਹਦਾ ਰਹਿ ਗਿਆ ਸੀ ਮਿਰਰ ਲੱਗਣਾ, ਜੋ ਹਾਲ ਫਿਲਹਾਲ ਇੱਕ ਦੋ ਦਿਨ ਦੇ ਵਿੱਚ ਬਣ ਕੇ ਆ ਜਾਣਾ ਆ। ਤੇ ਇੱਧਰ ਸ਼ਾਮ ਤੱਕ ਇਹਨਾਂ ਨੇ ਡਰੈਸਿੰਗ ਰੂਮ ਦੇ ਵਿੱਚ ਕਬਰਡ ਫਿਟਿੰਗ ਕਰਤੀ ਸੀ ਤੇ ਇਹ ਵਾਲੀ ਦੀਵਾਰ ਤੇ ਵੀ ਇੱਕ ਕਬਰਡ ਬਣੇਗਾ ਤੇ ਬਣੇਗਾ ਡਰੈਸਿੰਗ ਮਿਰਰ। ਤੇ ਫਿਰ ਮੈਂ ਆ ਕੇ ਮਸ਼ੀਨ ਲਾਈ ਹੋਈ ਸੀ, ਕੱਪੜੇ ਧੋਏ। ਅੱਜ ਦੇ ਵਲੌਗ ਦੇ ਵਿੱਚ ਇੰਨਾ ਹੀ ਤੇ ਓਕੇ ਬਾਏ, ਸਤਿ ਸ਼੍ਰੀ ਅਕਾਲ, ਕੱਲ ਮਿਲਦੇ ਹਾਂ।